ਪੰਜਾਬੀ ਸੇਵਾ ਤੇ ਸਮਰਪਣ ਦਾ ਸੁਮੇਲ ਸਾਨੂੰ ਗੁਰੂ ਸਾਹਿਬ ਦੀ ਗੁਰਬਾਣੀ ਤੋਂ, ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਤੋਂ, ਸਿੱਖੀਜ਼ਮ ਦੇ ਵਿੱਚੋਂ ਬੜੀ ਹੀ ਵਧੀਆ ਤਰੀਕੇ ਨਾਲ ਮਿਲਦਾ ਹੈ। ਆਓ ਅੱਜ ਐਡੀਲੇਡ ਦੇ ਵਿੱਚ ਪੰਜਾਬੀ ਸੰਗਤਾਂ ਸਮੂਹ Australia ਤੋਂ, ਸਮੂਹ ਹੋਰ ਅਲੱਗ ਅਲੱਗ ਦੇਸ਼ਾਂ ਤੋਂ, ਜਿਨ੍ਹਾਂ 'ਚ ਕੈਨੇਡਾ, ਅਮਰੀਕਾ ਦੀਆਂ ਸੰਗਤਾਂ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਔਰ ਇਸ ਵੇਲੇ ਅਸੀਂ ਇੱਥੇ ਰਸੋਈ ਘਰ ਦੇ ਵਿੱਚ ਖੜ੍ਹੇ ਹਾਂ, ਜਿਹੜੀ ਕਿ ਇਸ ਸੇਵਾ ਨੂੰ ਸਮਰਪਣ। ਗਰਮੀ ਹੈ, ਲੋਕ ਬਾਹਰ ਮਹਿਸੂਸ ਕਰਦੇ ਨੇ, ਲੇਕਿਨ ਭੱਠੀਆਂ ਚੱਲਦੀਆਂ ਪਈਆਂ ਨੇ। ਨਜ਼ਾਰਾ ਉਹੀ ਹੈ ਜੋ ਸਾਡੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਅਕਸਰ ਸਾਨੂੰ ਦੇਖਣ ਨੂੰ ਮਿਲਦਾ ਹੈ। ਸਾਡੇ ਨਾਲ ਸੇਵਾਦਾਰ ਮੌਜੂਦ ਨੇ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਕਿ ਸੰਗਤ ਦਾ ਇੱਕ ਵੱਡਾ ਹਜੂਮ ਹੈ? ਕਹਿੰਦੇ ਇੱਕ ਪ੍ਰਬੰਧਕ ਕਹਿੰਦੇ ਕਿ ਜਿੰਨੀ ਸੰਗਤ ਸੋਚੀ ਸੀ ਉਹਦੇ ਨਾਲੋਂ ਪਹਿਲਾਂ ਨਾਲੋਂ ਜ਼ਿਆਦਾ ਹੈ।
ਹਾਂਜੀ, ਗੁਰ
ਖੁਸ਼ੀ ਹੈ ਇਸ ਗੱਲ ਦੀ, ਲੇਕਿਨ ਲੰਗਰ ਵੀ ਉਸੇ ਤਾਦਾਦ 'ਚ ਬਣਦਾ ਹੈ। ਤੇ ਕਿਸ ਤਰ੍ਹਾਂ ਦਾ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਸੇਵਾ ਕਿਸ ਹੱਦ ਤੱਕ ਪਹੁੰਚੀ ਹੈ?
ਤੇ ਗੁਰੂ ਨਹੀਂ, ਇਹ ਗੁਰੂ ਸਾਹਿਬ ਨੇ ਵਧੀਆ ਸੇਵਾ ਲੈ ਲਈ ਜੀ। ਜਿੰਨਾ ਸੋਚੋ ਤਿੰਨ ਚਾਰ ਗੁਣਾ ਵੱਧ ਹੀ ਹੋ ਰਿਹਾ, ਪਰ ਮਹਾਰਾਜ ਸੇਵਾ ਨਾਲ ਸਮਾਨ ਉਤਰੀ ਜਾ ਰਿਹਾ, ਜਾਈ ਜਾ ਰਿਹਾ, ਸੰਗਤਾਂ ਛਕੀ ਜਾ ਰਹੀਆਂ ਨੇ ਜੀ। ਤੇ ਸੰਗਤਾਂ ਵਲੰਟੀਅਰ ਸੇਵਾ ਤੁਹਾਨੂੰ ਪਤਾ ਸਾਰੇ ਲੱਗੇ ਹੋਏ ਨੇ ਜੀ, ਆਪਣੇ ਆਪਣੇ ਘਰ ਆਪਣੀ ਜ਼ਿੰਮੇਵਾਰੀ ਆਪ ਹੀ ਸੇਵਾ ਸੇਵਾ ਕਰ ਰਹੀਆਂ ਨੇ ਸਾਰੀਆਂ।
ਜੀ। ਵਲੰਟੀਅਰਸ ਦੀ ਗੱਲ ਕਰਦੇ ਹਾਂ, ਵਲੰਟੀਅਰ ਦਾ ਹੌਸਲਾ ਟੁੱਟਿਆ ਨਹੀਂ ਕਿ ਕਿਹਾ ਨਹੀਂ ਕਿ ਯਾਰ ਇਸ ਤਰ੍ਹਾਂ ਪਹਿਲਾਂ ਤਾਂ ਹੀ ਸੋਚਿਆ ਸੀ ਬਸ ਇੰਨਾ ਕੀ ਕੰਮ ਹੋਏਗਾ?
ਨਹੀਂ, ਗੁਰੂ ਸਾਹਿਬ ਨੇ ਅਰਦਾਸ ਕਰਕੇ ਸ਼ੁਰੂ ਕੀਤਾ ਸੀ, ਅਰਦਾਸ ਕਰਕੇ ਸਮਾਪਤੀ ਹੋਣੀ ਆ ਤੇ ਗੁਰੂ ਸਾਹਿਬ ਆਪੇ ਕਰਾਈ ਜਾ ਰਹੇ ਨੇ ਜੀ।
ਜੀ।
ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਆਪੇ ਲੱਗੇ ਹੋਏ ਨੇ ਉਰੇ, ਸੰਗਤਾਂ ਦੇ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਨੇ ਸਾਰਿਆਂ ਤੋਂ।
ਭਾਜੀ, ਸੇਵਾ ਤੇ ਸਮਰਪਣ ਦੀ ਭਾਵਨਾ ਸਿੱਖੀਜ਼ਮ 'ਚ ਬੜੀ ਕੁੱਟ-ਕੁੱਟ ਕੇ ਭਰੀ ਹੋਈ ਹੈ। ਦੁਨੀਆ ਨੇ ਮੰਨ ਲਿਆ, ਕਰੋਨਾ ਕਾਲ ਨੇ ਪੂਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਸਾਡੇ ਗੁਰਦੁਆਰਿਆਂ ਤੋਂ ਜਿਸ ਤਰ੍ਹਾਂ ਦੀ ਲੰਗਰ ਦੀ ਸੇਵਾ ਚੱਲਦੀ ਹੈ, ਸੇਵਾ ਦੀ ਸੰਗਤ ਭਾਵਨਾ ਨਾਲ ਚੱਲਦੀ ਹੈ। ਇਸ ਵੇਲੇ ਉਸੇ ਹੀ ਭਾਵਨਾ 'ਚ ਸੇਵਾ ਕਰ ਰਹੇ ਹਾਂ, ਲੰਗਰ ਦੀ ਸੇਵਾ ਕਰ ਰਹੇ ਹਾਂ। ਗਰਮੀ ਮਹਿਸੂਸ ਨਹੀਂ ਹੁੰਦੀ?
ਨਾ ਮਹਾਰਾਜ, ਜਿਹੜੀ ਸੇਵਾ ਨਾ, ਸੇਵਾ ਦੇ ਵਿੱਚ ਤਾਂ ਕੁਛ ਵੀ ਮਹਿਸੂਸ ਨਹੀਂ ਹੁੰਦਾ। ਜਿਹੜੀ ਸੇਵਾ ਭਾਵਨਾ ਦਾ ਮਤਲਬ ਹੀ ਸੇਵਾ ਦਾ ਇਹ ਹੈ ਕਿ ਤੁਹਾਨੂੰ ਕੁਛ ਵੀ ਫੀਲ ਨਹੀਂ ਹੁੰਦਾ ਨਾ, ਸਿਰਫ ਇੱਕ ਖੁਸ਼ੀ। ਤੇ ਇਹ ਵੇਖੋ, ਗੁਰੂ ਨਾਨਕ ਸਾਹਿਬ ਨੇ ਵੀਹ ਰੁਪਈਆਂ ਦਾ ਲੰਗਰ ਚਲਾਇਆ ਸੀ, ਦੁਨੀਆ ਦੇ ਕੋਨੇ-ਕੋਨੇ 'ਚ ਮਹਾਰਾਜ ਨੇ ਅੱਜ ਚਲਾ ਰਹੇ ਆ। ਉਹ ਵੇਖ ਲਓ, ਆਪਾਂ ਤਾਂ ਉਹਨਾਂ ਹੀ ਦਿੱਤਾ ਖਾ ਰਹੇ ਆ ਜੀ, ਜਿਹੜਾ ਉਹਨਾਂ ਨੇ ਪੂਰਨੇ ਪਾਏ ਹੈਂ।
ਵੀਹ ਡਾਲਰਾਂ ਦਾ ਹੀ ਆ।
ਵੇਖੋ, ਵੀਹ ਰੁਪਈਆਂ ਨੂੰ ਫਲ ਫਲ ਲਾ ਕੇ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਪੰਜਾਬੀਆਂ ਨੇ ਸਿੱਧ ਕਰਤਾ ਕਿ ਲੰਗਰ ਦਾ ਹਨਾ ਕਿੰਨੀ ਇੱਕੋ ਇੱਕੋ ਇੱਕ ਜਗ੍ਹਾ ਹੈ ਜਿੱਥੇ ਲੰਗਰ ਦੀ ਸੇਵਾ ਜਿਹੜੀ, ਜਿੱਥੇ ਕੋਈ ਧੜਾ ਨਹੀਂ ਹੁੰਦਾ, ਸਾਰੇ ਸਹਿਮਤੀ ਨਾਲ ਸੇਵਾ ਕਰਦੇ ਆ ਜੀ, ਬੜੀ ਖੁਸ਼ੀ ਹੁੰਦੀ ਹੈ ਜੀ।
ਪਿਆਰੇ ਦਰਸ਼ਕੋ, ਇੱਕ ਜ਼ਰੂਰ ਗੱਲ ਸਾਂਝੀ ਕਰਾਂਗਾ। ਕਹਿੰਦੇ ਨੇ ਕਿ ਫੌਜੀ ਚਾਹੇ ਫੌਜ ਦੇ ਵਿੱਚ ਬੰਦੂਕ ਚਲਾਉਂਦਾ ਹੋਵੇ, ਚਾਹੇ ਖੁਰਪਾ ਚਲਾਉਂਦਾ ਹੋਵੇ, ਲੇਕਿਨ ਉਹ ਫੌਜੀ ਆ, ਵਕਤ ਪੈਣ ਤੇ ਉਹ ਪਾਠ ਵੀ ਕਰ ਲੈਂਦਾ, ਉਹ ਖੁਰਪਾ ਵੀ ਚਲਾ ਲੈਂਦਾ। ਔਰ ਇਸੇ ਤਰ੍ਹਾਂ ਦੀ ਇੱਕ ਮਿਸਾਲ ਤੁਹਾਨੂੰ ਅੱਜ ਦਿਖਾਉਂਦੇ ਆ। ਮਨਪ੍ਰੀਤ ਨੂੰ ਅਸੀਂ ਅਕਸਰ ਦਫ਼ਤਰ ਦੇ ਵਿੱਚ ਬੈਠਿਆਂ ਜਾਂ ਮਹਾਰਾਜ ਦੀ ਤਾਬਿਆ ਦੇ ਵਿੱਚ ਬੈਠਿਆਂ ਦੇਖਿਆ। ਅੱਜ ਮਨਪ੍ਰੀਤ ਖੁਰਪਾ ਚਲਾ ਰਿਹਾ, ਲਗਾਤਾਰ ਚਲਾ ਰਿਹਾ। ਭਾਜੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਮਹਿਸੂਸ ਤੇ ਜਿੱਦਾਂ ਵੱਡੇ ਵੀਰ ਨੇ ਦੱਸਿਆ ਹੀ ਹੈ ਕਿ ਸੇਵਾ ਸੇਵਾ ਤੇ ਕਰਨ 'ਚ ਤਾਂ ਬਹੁਤ ਫਖਰ ਮਹਿਸੂਸ ਹੁੰਦਾ ਹੈ ਜੀ।
ਜੀ।
ਨਾਲੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ ਜੀ, ਇੱਥੇ ਵਰਤ ਰਹੀ ਹੈ ਤਿੰਨਾਂ ਦਿਨਾਂ ਤੋਂ, ਤੇ ਇੱਕ ਬਰਕਤ ਜਿਹੜੀ ਗੁਰੂ ਮਹਾਰਾਜ ਨੇ ਲੰਗਰ 'ਚ ਦੇਤੀ ਨਾ ਜੀ, ਉਹਦੀ ਤੇ ਕਿਆ ਹੀ ਬਾਤ ਹੈ।
ਜੀ ਜੀ ਜੀ,
ਤੁਸੀਂ ਆਹ ਪਤੀਲੇ ਦੇਖ ਰਹੇ ਹੋ ਭਰੇ ਆ, ਇਹਨਾਂ ਨੂੰ ਢੱਕ ਕੇ ਵਰਤਾਈ ਜਾਓ ਤੇ ਥੱਲੇ ਲੱਗਣ ਦਾ ਨਾਂ ਹੀ ਨਹੀਂ ਲੈਂਦੇ, ਜਿੰਨੀ ਮਰਜ਼ੀ ਸੰਗਤ ਆਈ ਜਾਵੇ ਜੀ।
ਬਿਲਕੁਲ। ਇੱਕ ਜਜ਼ਬਾ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਕਿ ਜਜ਼ਬਾ ਕੀ ਕਹਿ ਰਿਹਾ ਅੰਦਰੋਂ, ਕਿ ਮਨਪ੍ਰੀਤ ਸੇਕ ਚੜਦਾ ਪਿਆ ਜਾਂ ਮਨਪ੍ਰੀਤ ਬੜੀ ਖੁਸ਼ੀ ਹੁੰਦੀ ਪਈ ਆ, ਮਹਾਰਾਜ ਨੇ ਤਾਂ ਇਸ ਤਰ੍ਹਾਂ ਦੀ ਵੀ ਸੇਵਾ ਬਖਸ਼ੀ ਹੈ।
ਨਹੀਂ ਦੇਖੋ, ਉਹ ਤੇ ਖੁਸ਼ੀ ਤੇ ਹੁੰਦੀ ਹੈ ਜੀ, ਖੁਸ਼ੀ ਤੇ ਹੁੰਦੀ ਹੈ।
ਜੀ
ਜਿੱਦਾਂ ਤੁਸੀਂ ਦੇਖਿਆ ਕਿ ਵੀ ਹੋਰ ਸੇਵਾਵਾਂ ਜਿਹੜੀ ਆ ਸਿੱਖ ਗੇਮਾਂ ਦੇ ਵਿੱਚ ਜਿਹੜਾ ਜਿਹੜਾ ਵੀ ਜਿੱਥੇ ਲੱਗਾ ਵਾ ਤੇ ਕਿਆ ਹੀ ਬਾਤ ਹੈ ਜੀ। ਮਤਲਬ ਕਿ ਅੱਜ ਟੈਂਪਰੇਚਰ ਵੀ ਤੀਹ ਪਲੱਸ ਹੈ ਮੇਰਾ ਖਿਆਲ ਜੀ, ਹੈ ਨਾ, ਪੈਂਤੀ ਪਹੁੰਚਿਆ ਪਿਆ ਵਾ ਟੈਂਪਰੇਚਰ ਵੀ।
ਪੈਂਤੀ ਦੇ ਨੇੜੇ
ਜੀ
ਸੋ ਭੱਠੀ ਵੀ ਭੱਠੀ ਦੇ ਨਾਲ ਤੇ ਪੰਤਾਲੀ ਹੋ ਜਾਂਦਾ ਹੈ, ਪਰ ਇਹ ਹੈ ਕਿ ਮਹਿਸੂਸ ਨਹੀਂ ਹੋ ਰਿਹਾ।
ਤੇ ਭੱਠੀ ਕੋਲ ਪੰਜਾਹ।
ਜੀ।
ਮਹਾਰਾਜ ਦੀ ਕਿਰਪਾ ਨਾਲ ਕਿ ਇੰਨਾ ਆਨੰਦ ਆ ਰਿਹਾ, ਕਹਿ ਲਓ ਕਿ ਛੱਡ ਹੀ ਦਿਓ, ਸੱਚੀ ਥਕਾਵਟ ਨਹੀਂ ਮਹਿਸੂਸ ਹੋ ਰਹੀ।
ਅੱਛਾ, ਜਦੋਂ ਇਹ ਆਪਾਂ ਖੁਰਪਾ ਚਲਾਉਣੇ ਪਏ ਆ, ਬੇਲਚਾ ਚਲਾਉਣੇ ਪਏ ਆ ਤੇ ਸੁੱਖ ਮੰਗਦੇ ਪਏ ਆ ਉਹਨਾਂ ਸੰਗਤਾਂ ਦੀ ਜਿਨ੍ਹਾਂ ਨੇ ਇਹ ਲੰਗਰ ਛਕਣਾ।
ਬਿਲਕੁਲ,
ਕਿਸ ਤਰ੍ਹਾਂ ਸੰਗਤਾਂ ਬਹੁਤ ਜ਼ਿਆਦੀਆਂ ਆ ਰਹੀਆਂ ਕਿ ਗੁਰੂ ਨਾਨਕ ਨੂੰ ਕਹਿ ਰਹੇ ਹੋ ਕਿ ਕਿਸ ਤਰ੍ਹਾਂ ਕੋਈ ਯਾਰ ਥੋੜਾ ਟੈਂਪਰੇਚਰ ਥੱਲੇ ਕਰ ਦਿਓ ਕਿ ਨਹੀਂ, ਜੋ ਜੋ ਤੇਰਾ ਭਾਣਾ।
ਬਸ ਜੀ ਉਹਦਾ ਪਾਣਾ ਹੈ ਜੀ। ਹੋ ਸਕਦਾ ਇਹਦੇ 'ਚ ਕਿਸੇ ਦਾ ਭਲਾ ਹੀ ਹੁੰਦਾ ਹੋਵੇ, ਬਾਕੀ ਇਹ ਤੇ ਉਹਦੀ ਦੇਣ ਹੈ ਜੀ, ਇਹ ਜਿਹੜੇ ਮੌਸਮ ਹੈ ਉਹਦੀ ਦੇਣ ਹੈਗੀ ਆ, ਤੇ ਬਾਕੀ ਸਾਰਾ ਕੁਛ ਹੀ ਉਹਨਾਂ ਦੇ ਅੰਦਰ ਹੀ ਚੱਲ ਰਿਹਾ ਜੀ।
ਬਿਲਕੁਲ,
ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਹੈ ਨਾ ਜੀ।
ਮਿਹਰਬਾਨੀ।
ਤੇ ਹਾਂਜੀ, ਤੇ ਬਾਕੀ ਹਾਂਜੀ
ਆ ਸਾਡਾ ਮੁੰਡਾ ਪਰਮਿੰਦਰ ਸਿੰਘ ਸੇਵਾ ਕਰ ਰਿਹਾ, ਉਹ ਤਕਰੀਬਨ ਮੈਂ ਨੱਬੇ ਪਰਸੈਂਟ ਗਰੋਸਰੀ ਉਹ
ਅੱਛਾ,
ਉਹਨੇ ਸੇਵਾ ਕੀਤੀ ਹੈ ਜੀ,
ਉਹਨੇ ਸੇਵਾ ਕੀਤੀ ਹੈ ਤੇ ਉਹ ਭਾਂਡੇ ਧੋਣ ਲੱਗਿਆ ਉੱਥੇ ਕੈਮਰਾ,
ਜਿਹੜਾ ਮੁੰਡਾ ਬਾਹਰ, ਮੈਂ
ਲੇਕਿਨ ਉਹ ਬੰਦਾ ਕਹਿ
ਪਰ ਉਹ ਉਹਨੇ
ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ
ਨਹੀਂ ਨਹੀਂ ਉਹ
ਉਹ ਮੋਸਟਲੀ ਉਹ ਕਹਿੰਦਾ ਮੇਰਾ ਨਾਂ ਅੱਗੇ ਨਹੀਂ ਆਉਂਦਾ, ਨਾ ਤਾਂ ਉਹਨੇ ਨਾਂ ਲਿਖਾਇਆ ਕਿਤੇ ਨਾ ਕੁਛ ਹੈ, ਪਰ ਨੱਬੇ ਪਰਸੈਂਟ ਗਰੋਸਰੀ he will pay.
ਨਾ ਉਹ ਆਉਣਾ ਚਾਹੁੰਦਾ, ਤੁਹਾਨੂੰ ਲੱਗਣਾ ਵੀ ਨਹੀਂ ਕਿ ਉਹ ਬੰਦੇ ਨੇ ਮਤਲਬ ਕਿ।
ਇਕੱਲੇ ਨਹੀਂ ਕੀਤਾ ਉਹ ਮੁੰਡੇ ਨੇ, ਉਹ ਭਾਂਡੇ ਧੋ ਰਿਹਾ ਇਕੱਲੇ ਹੀ ਆ। ਉਹ ਮੁੰਡਾ ਬਾਈ
ਅਨੇਕਾਂ ਮਿਸਾਲਾਂ ਨੇ ਸਾਨੂੰ ਗੁਰੂ ਘਰ ਤੋਂ ਮਿਲਦੀਆਂ, ਜਿੱਥੇ ਕਿ ਸੇਵਾ ਸੇਵਾ ਲੱਗੀ ਹੋਈ ਤੁਹਾਡੀ, ਕਹਿੰਦੇ ਭਾਂਡਿਆਂ ਤੇ ਸੇਵਾ ਲੱਗੀ ਹੈ।
ਵਧੀਆ ਲੱਗ ਹਾਂਜੀ, ਵਧੀਆ ਲੱਗ ਰਿਹਾ ਜੀ,
ਅੱਛਾ ਜੀ
ਵਧੀਆ ਲੱਗ ਰਿਹਾ ਜੀ। ਆ ਰਹੇ ਸੰਗਤ ਤੇ ਅਸੀਂ ਸਾਰਿਆਂ ਨੂੰ ਕਹਿੰਦੇ ਜਿਹੜੇ ਨਹੀਂ ਆਏ ਅੱਜ ਉਹ ਕੱਲ੍ਹ ਨੂੰ ਆਉਣ।
ਜੀ,
ਹਜੇ ਇੱਕ ਦਿਨ ਹੋਰ ਹੈਗੇ, ਨਾਲੇ ਖੇਡਾਂ ਵੇਖਣ, ਨਾਲੇ ਲੰਗਰ ਛਕਣ ਜੀ।
ਅੱਛਾ ਜੀ। ਪ੍ਰਬੰਧਕ ਕਹਿੰਦੇ ਨੇ ਕਿ ਜਿੰਨਾ ਸੋਚਿਆ ਸੀਗਾ ਕਿ ਸੰਗਤ ਆਏਗੀ ਉਸ ਤੋਂ ਉਸ ਤੋਂ ਕਾਫੀ ਤਾਦਾਦ ਜ਼ਿਆਦਾ ਆ। ਕਿਸ ਤਰ੍ਹਾਂ ਕੁਝ ਕਹਿਣਾ ਚਾਹੋਗੇ?
ਇਹ ਤੇ ਨੰਬਰਾਂ ਦਾ ਤੇ ਇਹਨਾਂ ਨੂੰ ਪਤਾ ਹੀ ਭਾਈ ਪ੍ਰਭਜੋਤ ਉਹਨਾਂ ਨੂੰ, ਕਿਉਂਕਿ ਇਹ ਜ਼ਿਆਦਾ ਰਨ ਕਰਦੇ ਨੇ ਕਿਚਨ ਨੂੰ, ਤੇ ਅਸੀਂ ਤਾਂ ਬਸ ਸੇਵਾ ਕਰਨ ਵਾਲੇ ਜੀ, ਭਾਂਡੇ ਧੋਣ ਵਾਲੇ ਆ।
ਜੀ। ਅੱਛਾ ਜੀ
ਸਾਨੂੰ ਤੇ ਇਹਨਾਂ
ਸੇਵਾ ਸਾਰੀ ਲੁੱਟ ਗਏ, ਸੇਵਾ ਲੁੱਟ ਕੇ ਸਾਰੀ ਇਹ ਭਾਈ ਸਾਹਿਬ ਜੀ।
ਜੀ,
ਸਾਨੂੰ ਤੇ ਇਹਨਾਂ ਦਾ ਪਤਾ ਹੀ ਬਸ।
ਇਹ ਨਹੀਂ।
ਠੀਕ ਹੈ, ਧੰਨਵਾਦ ਭਾਜੀ।
ਸੰਗਤਾਂ ਨੂੰ ਬਸ ਕੋਈ ਨਾ ਜੀ, ਸੰਗਤਾਂ ਨੂੰ ਇਹੀ ਕਹਿੰਦੇ ਆ ਕਿ ਆਓ ਪੀਸਫੁਲੀ ਤੇ ਖੇਡਾਂ ਇੰਜੋਏ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਤੇ ਅਗਲੇ ਸਾਲ ਜਿੱਥੇ ਵੀ ਹੋ ਰਹੀਆਂ ਨੇ ਫਿਰ ਉੱਥੇ ਵੀ ਆਓ।
ਜੀ
ਖੇਡਾਂ ਦੇ ਵਿੱਚ ਸਾਰੇ ਯੋਗਦਾਨ ਪਾਇਆ ਕਰੋ ਥੋੜ੍ਹਾ ਥੋੜ੍ਹਾ ਜਿੰਨਾ ਵੀ ਹੋ ਸਕਦਾ, ਬਸ ਇਹੀ ਹੈ ਜੀ।
ਜੀ, ਠੀਕ ਹੈ ਜੀ।
ਆ ਫਤਿਹ ਆ, ਵਧੀਆ, ਚੜ੍ਹਦੀ ਕਲਾ। ਨਹੀਂ ਨਹੀਂ, ਚੜ੍ਹਦੀ ਕਲਾ ਬਾਬਾ ਜੀ। ਕੌਲੀਆਂ ਹੈਗੀਆਂ ਆਪਣੇ ਕੋਲ ਸੱਚ ਉਹਦੀਆਂ।
ਸਲਾਦ ਪਾਓ ਥੋੜਾ ਜਿਹਾ ਪਾਵਾਂਗਾ।